ਤੇ ਜਦੋਂ ਪੰਜ ਬਾਣੀਆਂ ਦਾ ਪਾਠ ਹੁੰਦਾ, ਉਹਦੇ 'ਚ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਕਬਿਓ ਬਾਚ ਬੇਨਤੀ ਚੌਪਈ ਤੇ ਆਨੰਦ ਸਾਹਿਬ। ਉਹਨਾਂ ਨੇ ਇਹ ਕਿਹਾ ਵੀ ਮੈਂ ਵੀ ਸ਼ਾਮਲ ਹੋਊਂਗਾ ਔਰ ਮੈਨੂੰ ਵਧੀਆ ਲੱਗਾ ਉਹ ਵੀ ਇਹ ਮਹਿਸੂਸ ਕਰਦੇ ਆ ਵੀ ਹੁਣ ਸਮਾਂ ਇਕੱਠੇ ਹੋ ਕੇ ਚੱਲਣ ਦਾ ਵਾ। ਉਹ ਵੀ ਅਕਾਲ ਤਖਤ ਸਾਹਿਬ ਤੇ ਆਉਣ ਆਪਣਾ ਪੱਖ ਲੈ ਕੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਉਹਨਾਂ ਦਾ ਵੀ ਮਸਲਾ ਵਿਚਾਰਿਆ ਜਾਊਗਾ। ਗੁਰੂ ਸਾਡਾ ਗਲੇ ਲਾਉਂਦਾ ਵਾ, ਸਾਰਿਆਂ ਨੂੰ ਗੁਰੂ ਨੇ ਗਲੇ ਲਾਉਣ ਲਈ ਆਖਿਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਵੀ ਸ਼ਰਨ ਆਊਗਾ ਗੁਰੂ ਨੇ ਗਲੇ ਲਾਇਆ। ਧਰਮ ਪ੍ਰਚਾਰ ਦੇ ਲਹਿਰ ਦੇ ਤਹਿਤ ਮੈਂ ਚਾਹੁੰਦਾ ਵਾਂ, ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆ, ਇੱਧਰ ਡਾਕਟਰ ਸ਼ਿਵ ਸਿੰਘ ਹੋਣੀ ਆ, ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ, ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ, ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ। ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕੱਤਰਤਾ ਸੱਦਣੀ ਹੈ, ਇੱਕ ਇਸ ਮਸਲੇ ਤੇ ਸੱਦਣੀ ਆ, ਦੂਜੀ ਅਸੀਂ ਸੱਦਣੀ ਆ ਫਿਲਮਾਂ ਦੇ ਮਸਲੇ ਤੇ, ਵੱਖ-ਵੱਖ ਵਿਦਵਾਨ ਸੱਦਣੇ ਆ, ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ, ਕਿਉਂਕਿ ਬਹੁਤ ਸਾਰੇ ਕੰਮ ਸਿੱਖਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ।
ਫਿਲਮਾਂ ਵੀ ਇੱਕ ਸਿੱਖ ਪ੍ਰਚਾਰ ਦਾ ਜ਼ਰੀਆ ਬਣ ਸਕਦੀ ਹੈ ਜਿਸ ਤਰੀਕੇ
ਦੇਖੋ, ਪਰ ਉਹਦੀ ਕੀ ਰੂਪਰੇਖਾ ਹੋਵੇ, ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ, ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ, ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ। ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ, ਝਾਕੀ ਦਾ ਨਹੀਂ ਆ। ਸਾਡੀਆਂ ਪਰੰਪਰਾਵਾਂ SGPC ਦੇ ਮਤੇ ਆ, ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕੱਤਰਤਾ ਸਿੱਖ ਵਿਦਵਾਨਾਂ ਦੇ ਨਾਲ, ਸਿੱਖ ਜਥੇਬੰਦੀਆਂ ਨਾਲ ਹੋਊਗੀ।
ਸਿੱਖ ਸੈਂਸਰ ਬੋਰਡ ਦੀ
ਤੋ ਇਹ ਦੋਨੇ ਮਸਲੇ ਅਹਿਮ ਆ, ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ। ਉਹਦੇ ਲਈ ਅਸੀਂ ਚਾਹੁੰਦੇ ਆ ਵੀ ਸਾਰੇ ਸਹਿਯੋਗ ਕਰਨ, ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਹਾਂ।
ਲਾਲਚ ਦੇ ਕੇ, ਜਿਹੜਾ ਲਾਲਚ ਦੇ ਕੇ ਧਰਮ ਪਰਿਵਰਤਨ ਨਜਿੱਠਿਆ ਜਾਊਗਾ।
ਉਹ ਵੇਖੋ, ਵੈਸੇ ਤੇ ਮੈਂ ਪਹਿਲਾਂ ਵੀ ਕਹਿੰਦਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ, ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ, ਕੱਲ੍ਹ ਉੱਧਰ ਚੱਲ ਜੂ, ਉਹਦਾ ਨਜਿੱਠਣ ਦਾ ਤੇ ਹੱਲ ਇਹੋ ਹੀ ਆ, ਦਸਵੰਧ। ਹਰ ਸਿੱਖ ਦਸਵੰਧ ਕੱਢਦਾ, ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਧ ਪਿੰਡ 'ਚ ਲਾਵੇ। ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ, ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਤੇ ਪੜ੍ਹਾਈ ਤੇ ਖਰਚਾ ਕਰਦੇ ਤੇ ਕੋਈ ਨਹੀਂ ਆ। ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ।
ਇੱਕ ਸਿੰਘ ਸਾਹਿਬ, ਤੁਸੀਂ ਸਾਰਿਆਂ ਨੂੰ ਇਕਜੁੱਟ ਕਰਨ ਦੀ ਗੱਲ ਕੀਤੀ, ਪਰ ਮੈਂ ਰਣਜੀਤ ਸਿੰਘ ਢੱਡਰੀ।
ਤੁਸੀਂ ਜਿਸ ਤਰ੍ਹਾਂ ਢੱਡਰੀਆਂ ਵਾਲਿਆਂ
ਉਹ ਜੀ ਸਾਨੂੰ ਨਾ ਗੁਰੂ ਨੇ ਬਾਣੀ ਦੇ ਵਿੱਚ ਆਖਿਆ ਕਿ ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢੰਦੇ। ਸਾਡੇ ਚੰਮ ਦੇ ਜੇ ਜੁੱਤੇ ਵੀ ਬਣ ਜਾਣ ਤੇ ਗੁਰਸਿੱਖਾਂ ਦੇ ਪੈਰਾਂ 'ਚ ਪੈ ਜਾਣ ਤੇ ਉਹ ਚੰਗੀ ਗੱਲ ਆ। ਸਾਨੂੰ ਸਾਡੇ ਗੁਰੂ ਦੀ ਬਾਣੀ ਨੇ ਜੋੜਨਾ ਦੱਸਿਆ, ਇਕੱਠੇ ਹੋ ਕੇ ਤੁਰਨਾ ਦੱਸਿਆ, ਤੋੜਨਾ ਨਹੀਂ ਦੱਸਿਆ। ਠੀਕ ਆ, ਕਈ ਵਾਰੀ ਗਲਤੀਆਂ ਹੁੰਦੀਆਂ, ਪਰ ਜੇ ਕੋਈ ਸੱਚੇ ਦਿਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਆ ਜੇ ਤਾਂ ਗੁਰੂ ਸਾਡਾ ਬਖਸ਼ੇਂਦਾ, ਉਹ ਬਖਸ਼ਦਾ। ਦੂਜੀ ਗੱਲ, ਧਰਮ ਪਰਿਵਰਤਨ, ਮੈਂ ਕੱਲ 6 ਪਿੰਡਾਂ ਦੇ ਵਿੱਚ ਗੁਰਦਾਸਪੁਰ ਦਾ ਹੀ ਪ੍ਰੋਗਰਾਮ ਲਿਖਿਆ, ਹਰ 10 ਕਿਲੋਮੀਟਰ ਬਾਅਦ। ਪਰ ਉੱਥੇ ਮੈਂ ਪੈਰਲਲ ਜੋ ਕੁਝ ਦੇਖਿਆ ਉਹ ਬੜਾ ਗੰਭੀਰ ਆ, ਇਕੱਠ ਵੱਡੇ ਆ। ਮੈਂ ਪ੍ਰੇਮ ਦੀ ਗੱਲ ਕਰ ਰਿਹਾ। ਆਪਾਂ ਧਰਮ ਪਰਿਵਰਤਨ ਦੇ ਮਸਲੇ ਤੇ ਸਾਰੀ ਕੌਮ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ ਤਾਂ ਕਿ ਧਰਮ ਪ੍ਰਚਾਰ ਦੀ ਲਹਿਰ ਇਕੱਠੇ ਹੋ ਕੇ ਚੱਲੇ। ਉਹਦੇ ਤਹਿਤ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ।